ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ ਤੇ ਬਹੁਤ ਜ਼ਰੂਰੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਾਹਮਣੇ ਲਿਖਿਆ ਹੈ, ਅਲੋਪ ਹੋ ਰਿਹਾ ਪੰਜਾਬੀ ਵਿਰਸਾ। ਜੋ ਚੀਜ਼ਾਂ ਆਪਾਂ ਭੁੱਲ ਰਹੇ ਹਾਂ ਜਾਂ ਗਵਾ ਬੈਠੇ ਹਾਂ, ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ। ਉਸ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਅੱਜ ਦੀ ਅਪਡੇਟ ਤੇ ਪਹਿਲੀ ਤਸਵੀਰ ਹੈ ਸੰਦੂਕ ਦੀ। ਦੇਖੋ ਧਿਆਨ ਨਾਲ, ਇਹ ਸੰਦੂਕ ਆਪਣੇ ਦਾਦਾ ਦਾਦੀ ਹੋਰੇ ਪੁਰਾਣੇ ਸਮਿਆਂ ਦੇ ਵਿੱਚ ਬਹੁਤ ਪਿਆਰ ਨਾਲ ਤੇ ਬਹੁਤ ਸਾਂਭ ਕੇ ਰੱਖਦੇ ਸੀ। ਇਸ ਵਿੱਚ ਜ਼ਰੂਰੀ ਚੀਜ਼ਾਂ ਆਪਣੀਆਂ ਸਾਂਭ ਕੇ ਰੱਖਦੇ ਸੀ। ਦੇਖੋ ਜੀ ਸੰਦੂਕ। ਅਗਲੀ ਤਸਵੀਰ ਹੈ ਪੱਖੀ ਦੀ। ਪੱਖੀ ਪੁਰਾਣੇ ਸਮਿਆਂ ਦੇ ਵਿੱਚ ਜਾਂ ਹੁਣ ਵੀ ਲੋਕ ਹਵਾ ਲੈਣ ਲਈ ਯੂਜ਼ ਕਰਦੇ ਸੀ, ਹਵਾ ਝੱਲਣ ਲਈ ਯੂਜ਼ ਕਰਦੇ ਸੀ ਤੇ ਇਸ ਨੂੰ ਬਹੁਤ ਤਰੀਕੇ ਨਾਲ ਸਜਾਇਆ ਜਾਂਦਾ ਸੀ ਤੇ ਰੈਡੀ ਕਰਦੇ ਸੀ। ਅਗਲੀ ਤਸਵੀਰ ਆ ਟੋਕਰੇ ਦੀ। ਟੋਕਰਾ ਲੋਕ ਬਹੁਤ ਪੁਰਾਣੇ ਸਮਿਆਂ ਦੇ ਵਿੱਚ ਕੋਈ ਸਮਾਨ ਚੱਕਣ ਲਈ, ਢੋਣ ਲਈ ਯੂਜ਼ ਕਰਦੇ ਸੀ ਤੇ ਟੋਕਰਾ ਐਦਾਂ ਬਣਦਾ ਸੀ। ਦੇਖੋ ਜੀ ਟੋਕਰਾ। ਅਗਲੀ ਤਸਵੀਰ ਹੈ ਕੂੰਡਾ ਘੋਟਣਾ। ਇਹ ਤੁਸੀਂ ਅਕਸਰ ਹੀ ਵੇਖਿਆ ਹੋਣਾ, ਪਰ ਅੱਜ ਕੱਲ੍ਹ ਮਿਕਸੀਆਂ ਆ ਗਈਆਂ। ਇਹ ਕੂੰਡਾ ਘੋਟਣਾ ਚਟਨੀ ਬਣਾਉਣ ਲਈ ਯੂਜ਼ ਕੀਤਾ ਜਾਂਦਾ ਸੀ। ਇਸ ਦੀ ਚਟਨੀ ਬਹੁਤ ਸਵਾਦ ਬਣਦੀ ਹੈ। ਇਹ ਦੇਖੋ ਦਰੀਆਂ, ਜੋ ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਵੱਲੋਂ, ਔਰਤਾਂ ਵੱਲੋਂ ਦਰੀਆਂ ਬੁਣੀਆਂ ਜਾਂਦੀਆਂ ਸੀ, ਦਰੀਆਂ। ਤੇ ਇਹ ਹੈ ਚੁੱਲ੍ਹਾ। ਚੁੱਲ੍ਹਾ ਦੇਖੋ ਜੀ, ਪੁਰਾਣੇ ਸਮੇਂ ਦੇ ਵਿੱਚ ਲੋਕ ਛਟੀਆਂ ਵਿੱਚ ਨਾਲ ਅੱਗ ਬਾਲਦੇ ਸੀ ਤੇ ਚੁੱਲ੍ਹੇ 'ਤੇ ਹੀ ਰੋਟੀਆਂ ਬਣਦੀਆਂ ਸੀ ਜ਼ਿਆਦਾਤਰ। ਇਹ ਦੇਖੋ ਫੂਕਣੀ, ਜਦੋਂ ਚੁੱਲ੍ਹੇ ਵਿੱਚ ਅੱਗ ਬੁਝ ਜਾਂਦੀ ਸੀ ਤੇ ਫਿਰ ਫੂਕਾਂ ਮਾਰ ਕੇ ਜਿਹੜੀ ਫੂਕਣੀ ਯੂਜ਼ ਕਰਦੇ ਸੀ, ਇਹਨੂੰ ਕਹਿੰਦੇ ਆ ਫੂਕਣੀ। ਮਧਾਣੀ, ਲੱਸੀ ਰਿੜਕਦੇ ਸੀ, ਹੈ ਨਾ, ਜੋ ਵੀ ਘਿਓ ਵਗੈਰਾ, ਇਹ ਹੈ ਮਧਾਣੀ। ਤੁਸੀਂ ਦੇਖੋ ਤਸਵੀਰ, ਇਹ ਚੀਜ਼ਾਂ ਅੱਜ ਕੱਲ੍ਹ ਅਲੋਪ ਹੋ ਗਈਆਂ ਤੇ ਆਪਾਂ ਦੂਰ ਹੁੰਦੇ ਜਾ ਰਹੇ ਇਹਨਾਂ ਚੀਜ਼ਾਂ ਤੋਂ। ਘਿਓ, ਮੱਖਣ, ਦੁੱਧ, ਹੈ ਨਾ। ਇਹ ਆ ਕੰਧੋਲੀ। ਪਹਿਲਾਂ ਪਿੰਡਾਂ ਦੇ ਵਿੱਚ ਅਕਸਰ ਹੀ ਕੰਧੋਲੀਆਂ ਬਣਾਈਆਂ ਜਾਂਦੀਆਂ ਸੀ ਤੇ ਉੱਥੇ ਹੀ ਬੈਠ ਕੇ ਲੋਕ ਖਾ ਪੀ ਲੈਂਦੇ ਸੀ ਤੇ ਚੁੱਲ੍ਹਾ ਉੱਥੇ ਹੀ ਲੱਗਦਾ ਸੀ। ਇਹ ਆ ਮੰਜਾ। ਇਹ ਥੱਲੇ ਦੌਣ ਤੇ ਮੰਜਾ ਮੋਟੇ-ਮੋਟੇ ਪਾਵੇ ਆ ਨਾਲ ਲੋਕ ਬੁਣਦੇ ਸੀ। ਬਹੁਤ ਸੋਹਣਾ ਮੰਜਾ। ਇਹ ਆ ਬਲਦ ਗੱਡੀ। ਬਲਦ ਗੱਡੀ ਪਹਿਲਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ ਸੀ ਤੇ ਹਰ ਘਰ ਵਿੱਚ ਇੱਕ ਬਲਦ ਗੱਡੀ ਜ਼ਰੂਰ ਹੁੰਦੀ ਸੀ, ਪਰ ਅੱਜ ਕੱਲ੍ਹ ਨਵੀਆਂ ਤਕਨੀਕਾਂ ਦੇ ਨਾਲ ਲੋਕ ਮੋਟਰਸਾਈਕਲ ਮਗਰ ਪਾ ਲੈਂਦੇ ਆ, ਹੈ ਨਾ, ਤੇ ਉਹ ਚੀਜ਼ਾਂ ਆ ਗਈਆਂ। ਇਹ ਆਲਾ, ਪਹਿਲਾਂ ਪਿੰਡਾਂ ਦੇ ਵਿੱਚ ਇੱਕ ਘਰ ਦੇ ਵਿੱਚ ਇੱਕ ਆਲਾ ਜ਼ਰੂਰ ਰੱਖਿਆ ਜਾਂਦਾ, ਜਿੱਥੇ ਲੋਕ ਦੀਵਾ ਲਾ ਲੈਂਦੇ ਜਾਂ ਕੁਝ ਰੱਖ ਲੈਂਦੇ।
ਇਹ ਇੱਕ ਸਾਈਨ ਬੋਰਡ ਹੁੰਦਾ ਸੀ ਪਹਿਲਾਂ ਪਿੰਡਾਂ ਦੇ ਵਿੱਚ, ਇੱਕ ਪੱਥਰ ਦਾ ਬਣਿਆ ਹੁੰਦਾ ਸੀ ਹਰ ਮੋੜ ਤੇ, ਜਿੱਥੇ ਲਿਖਿਆ ਹੁੰਦਾ ਸੀ ਪਿੰਡ ਦਾ ਨਾਮ, ਪਰ ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਹੈ। ਇਹ ਹੈ ਪੀੜ੍ਹੀ, ਜਿੱਥੇ ਆਪਾਂ ਬੈਠ ਜਾਂਦੇ ਸੀ। ਅੱਜ ਕੱਲ੍ਹ ਤਾਂ ਪੀੜ੍ਹੀਆਂ ਵੀ ਕਾਫੀ ਤਰ੍ਹਾਂ ਦੀਆਂ ਆ ਗਈਆਂ। ਜੇ ਤੁਹਾਨੂੰ ਸਾਡੀ ਅੱਜ ਦੀ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਦੱਸਿਓ ਸਾਨੂੰ ਅੱਗੇ ਤੁਸੀਂ ਕਿਸ ਕਲਾਕਾਰ ਦੀ ਜਾਂ ਕਿਸ ਟੌਪਿਕ ਬਾਰੇ ਜਾਣਕਾਰੀ ਲੈਣੀ ਚਾਹੁੰਦੇ ਹੋ। ਧੰਨਵਾਦ ਜੀ।